ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ DC ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਵੱਲੋਂ ਨੈਸ਼ਨਲ ਗਾਰਡ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਨੈਸ਼ਨਲ ਗਾਰਡ, ਤਕਰੀਬਨ 850 ਨੈਸ਼ਨਲ ਗਾਰਡ ਵਾਸ਼ਿੰਗਟਨ DC capital ਦੇ ਵਿੱਚ ਪਹੁੰਚ ਗਿਆ ਹੈਗਾ ਔਰ ਮਿਸਟਰ ਡੋਨਲਡ ਟਰੰਪ ਨੇ ਜਿਹੜੀ ਉੱਥੋਂ ਦੀ ਲੋਕਲ ਪੁਲਿਸ ਹੈਗੀ ਹੈ, ਉਹਨੂੰ ਫੈਡਰਲਾਈਜੇਸ਼ਨ ਉਹਦੀ ਕੀਤੀ ਹੈ। ਮਤਲਬ ਇਹ ਕਿ ਹੁਣ ਪੁਲਿਸ ਡਿਪਾਰਟਮੈਂਟ ਜਿਹੜਾ ਹੈਗਾ ਵਾਸ਼ਿੰਗਟਨ DC ਦਾ, ਉਹ ਉਹਨਾਂ ਦੇ ਵੱਲੋਂ ਕੰਟਰੋਲ ਕੀਤਾ ਜਾਏਗਾ ਜਿਹੜੇ ਲੋਕ ਕਿ ਡਾਇਰੈਕਟ ਰਾਸ਼ਟਰਪਤੀ ਨੂੰ ਇਹਦੇ ਬਾਰੇ ਸਾਰੀ ਰਿਪੋਰਟ ਕਰਦੇ ਨੇ। ਸੋ ਰਾਸ਼ਟਰਪਤੀ ਦੇ ਅੰਡਰ ਹੁਣ ਉਹ ਮਿਊਨਿਸਪਲ ਏਜੰਸੀ ਜਿਹੜੀ ਪੁਲਿਸ ਡਿਪਾਰਟਮੈਂਟ ਹੈ, ਉਹ ਆ ਗਿਆ। ਮਿਸਟਰ ਡੋਨਲਡ ਟਰੰਪ ਨੇ ਵਾਈਟ ਹਾਊਸ ਦੇ ਵਿੱਚ ਰਿਪੋਰਟਰਸ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਕਹਿੰਦੇ ਜੀ ਵਾਸ਼ਿੰਗਟਨ DC ਦੇ ਵਿੱਚ ਕ੍ਰਾਈਮ ਬੜਾ ਵੱਧ ਗਿਆ ਹੈ ਔਰ ਇੱਥੇ ਵਧਦੇ ਹੋਏ ਕ੍ਰਾਈਮ ਨੂੰ ਵੇਖ ਕੇ ਅਸੀਂ ਫੌਜ ਤਾਇਨਾਤ ਕਰ ਰਹੇ ਹਾਂ। ਇਹ DC ਦੇ ਲਈ ਅੱਜ ਇੱਕ ਆਜ਼ਾਦੀ ਦਾ ਦਿਵਸ ਹੈ। ਉਹ ਕਹਿੰਦੇ ਇੱਕ ਹਿਸਟੋਰਿਕ ਐਕਸ਼ਨ ਹੈ ਕਿ ਕੈਪੀਟਲ ਦੇ ਵਿੱਚੋਂ ਅਪਰਾਧ ਖਤਮ ਕਰਨ ਦੇ ਲਈ, ਖੂਨ ਖਰਾਬਾ ਖਤਮ ਕਰਨ ਦੇ ਲਈ, ਉਹ ਮਾੜੇ ਹਾਲਾਤ ਜਿਹੜੇ ਇੱਥੇ ਹੋ ਸਕਦੇ ਨੇ ਉਹਨਾਂ ਤੋਂ ਬਚਾਉਣ ਦੇ ਲਈ ਕੈਪੀਟਲ ਦੇ ਉੱਤੇ ਕੰਟਰੋਲ ਕੀਤਾ ਜਾਣਾ ਜ਼ਰੂਰੀ ਹੈ। ਸੋ 850 ਦੇ ਕਰੀਬ ਨੈਸ਼ਨਲ ਗਾਰਡ ਕੈਪੀਟਲ ਦੇ ਵਿੱਚ ਪਹੁੰਚਾਇਆ ਗਿਆ ਜੀ। ਇਹ ਵੀ ਦੱਸਿਆ ਗਿਆ ਜੇ ਲੋੜ ਪਈ ਤਾਂ ਹੋਰ ਮਿਲਟਰੀ ਜਿਹੜੀ ਹੈ ਉਹ ਬੁਲਾਈ ਜਾ ਸਕਦੀ। ਐਲਏ ਦੇ ਵਿੱਚ ਜਦੋਂ ਨੈਸ਼ਨਲ ਗਾਰਡ ਡਿਪਲੋਏ ਕੀਤੇ ਗਏ ਸੀ, ਉਸ ਵਕਤ ਬਹੁਤ ਜ਼ਿਆਦਾ ਰੌਲਾ ਪਿਆ ਸੀ ਕਿ ਰਾਸ਼ਟਰਪਤੀ ਟਰੰਪ ਕਿਸ ਤਰ੍ਹਾਂ ਐਲਏ ਦੇ ਵਿੱਚ ਜਿਹੜੇ ਇਹ ਫੌਜ ਤਾਇਨਾਤ ਕਰ ਸਕਦੇ ਨੇ। ਹੁਣ ਕੁਐਸਚਨ ਇਹ ਹੈ ਕਿ ਰਾਸ਼ਟਰਪਤੀ ਟਰੰਪ ਵਾਸ਼ਿੰਗਟਨ DC, ਜਿਹੜੀ ਨੈਸ਼ਨਲ ਕੈਪੀਟਲ ਹੈ ਅਮਰੀਕਾ ਦੀ, ਉੱਥੇ ਜਿਹੜੀ ਇਹ ਫੌਜ ਲਗਾ ਸਕਦੇ ਨੇ ਜੀ? ਹੁਣ ਇਹ ਇੱਕ ਡਿਸਟ੍ਰਿਕਟ ਹੈ, ਇਹ ਇੱਕ ਸਟੇਟ ਨਹੀਂ ਹੈ। ਕੈਲੀਫੋਰਨੀਆ ਇੱਕ ਸਟੇਟ ਸੀ, ਸਟੇਟ ਦਾ ਇੱਕ ਗਵਰਨਰ ਹੁੰਦਾ ਹੈ। ਇਹ ਜਿਹੜੀ ਡਿਸਟ੍ਰਿਕਟ ਹੈ ਵਾਸ਼ਿੰਗਟਨ DC, ਇਹਦੇ ਵਿੱਚ ਜਿਹੜਾ ਨੈਸ਼ਨਲ ਗਾਰਡ ਹੈ ਉਸ ਦਾ ਕਮਾਂਡਰ ਇਨ ਚੀਫ ਉਹ ਰਾਸ਼ਟਰਪਤੀ ਟਰੰਪ ਨੇ। ਸੋ ਰਾਸ਼ਟਰਪਤੀ ਟਰੰਪ DC ਦੀ ਨੈਸ਼ਨਲ ਗਾਰਡ ਨੂੰ ਕਿਤੇ ਵੀ ਡਿਪਲੋਏ ਜਿਹੜਾ ਹੈ ਉਹ ਉੱਥੇ ਕਰ ਸਕਦੇ ਨੇ। ਮਿਸਟਰ ਡੋਨਲਡ ਟਰੰਪ ਦੇ ਕਹਿਣ ਦੇ ਮੁਤਾਬਿਕ ਇਹ ਇੱਕ ਲਾਲੈਸ ਸਿਟੀ ਹੈ ਜਿਹਨੂੰ ਕਿ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਕਹਿੰਦੇ ਕਿ ਫੈਡਰਲ ਪੁਲਿਸ ਲਗਾ ਕੇ, ਫੈਡਰਲ ਜਿਹੜੇ ਏਜੰਸੀਜ਼ ਲਗਾ ਕੇ ਇੱਥੇ ਪੁਲਿਸ ਫੋਰਸ ਨੂੰ ਸਿੱਧੇ ਤੌਰ ਤੇ ਉਹਨਾਂ ਨੇ ਆਪਣੇ ਹੇਠਾਂ ਲੈ
This city will no longer be a sanctuary for illegal alien criminals. We will have full, seamless, integrated cooperation at all levels of law enforcement, and we'll deploy officers across the district with an overwhelming presence. You'll have more police And you'll be so happy.
National guard ਦੇ ਨਾਲ-ਨਾਲ ATF, secret US police ਤੇ 120 FBI ਦੇ ਏਜੰਟ ਵੀ ਉੱਥੇ ਤਾਇਨਾਤ ਕੀਤੇ ਗਏ ਨੇ। ਵੈਸੇ ਤਾਂ ਕਾਨੂੰਨ ਦੇ ਹਿਸਾਬ ਦੇ ਨਾਲ ਸਿਰਫ DC police ਦੇ ਉੱਪਰ ਰਾਸ਼ਟਰਪਤੀ ਦਾ ਸਿੱਧਾ ਜਿਹੜਾ ਕਬਜ਼ਾ ਹੈਗਾ, ਉਹ ਸਿਰਫ 30 ਦਿਨਾਂ ਵਾਸਤੇ ਹੋ ਸਕਦਾ ਹੈ। ਇਹ ਟੇਕ ਓਵਰ 30 ਦਿਨਾਂ ਤੋਂ ਵੱਧ ਚੱਲਣ ਦੀ ਉਮੀਦ ਜਿਹੜੀ ਹੈ, ਇਹ ਕੀਤੀ ਜਾ ਰਹੀ ਹੈ। ਯਾਦ ਦਿਵਾਉਣਾ ਚਾਹੁੰਦੇ ਹਾਂ ਜੀ ਕਿ ਮਿਸਟਰ ਡੋਨਲਡ ਟਰੰਪ ਦੀ ਪਹਿਲੀ ਜਿਹੜੀ ਟਰਮ ਸੀ, ਉਹਦੇ ਵਿੱਚ ਵੀ ਨੈਸ਼ਨਲ ਗਾਰਡ ਦੋ ਵਾਰੀ ਕੈਪੀਟਲ ਦੇ ਵਿੱਚ ਤਾਇਨਾਤ ਕੀਤੇ ਗਏ ਸੀ। ਇਹ ਦੋਨੋਂ ਹਾਈ ਪ੍ਰੋਫਾਈਲ ਕੇਸ ਸੀਗੇ। ਪਹਿਲਾ ਕੇਸ ਸੀ ਜਿਹੜਾ ਬਲੈਕ ਲਾਈਫ ਮੈਟਰਸ ਦਾ ਕੇਸ ਸੀ, ਉਸ ਵਕਤ ਨੈਸ਼ਨਲ ਗਾਰਡ ਵਾਸ਼ਿੰਗਟਨ DC ਦੇ ਵਿੱਚ ਸੀ ਔਰ ਦੂਸਰੀ ਵਾਰੀ ਜਦੋਂ ਕੈਪੀਟਲ ਦੇ ਉੱਪਰ ਹਮਲਾ ਹੋਇਆ ਸੀ ਜਨਵਰੀ ਦੀ 6 ਤਰੀਕ ਨੂੰ, ਉਸ ਵਕਤ ਨੈਸ਼ਨਲ ਗਾਰਡ ਜਿਹੜੇ ਆ, ਉਹ ਵਾਸ਼ਿੰਗਟਨ DC ਦੇ ਵਿੱਚ ਡਿਪਲੋਏ ਕੀਤੇ ਗਏ ਸੀ। ਵਾਸ਼ਿੰਗਟਨ DC ਦੇ ਵਿੱਚ ਜਿਹੜੀ ਹੋਮਲੈਸ ਪਾਪੂਲੇਸ਼ਨ ਸੀ, ਉਸ ਨੂੰ ਵੀ ਉੱਥੋਂ ਹਟਾਤਾ ਗਿਆ। ਹੋਮਲੈਸ ਲੋਕ ਜਿਹੜੇ ਨੇ, ਕਿਹਾ ਗਿਆ ਜਾਂ ਤਾਂ ਉਹ ਸ਼ੈਲਟਰਸ ਦੇ ਵਿੱਚ ਜਾਣ, ਜੇ ਉਹਨਾਂ ਨੇ ਵਾਸ਼ਿੰਗਟਨ DC ਨਹੀਂ ਛੱਡਿਆ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਏ।
Priority. Homeless individuals will be given the option to leave their encampment, to be taken to a homeless shelter, to be offered addiction or mental health services, and if they refuse, they will be susceptible to fines or to jail time. Washington DC ਦੇ ਵਿੱਚ ਪਹੁੰਚਦੇ ਸਾਰ ਜਿਹੜੀਆਂ ਫੈਡਰਲ ਏਜੰਸੀਜ਼ ਹੈ, ਉਹਨਾਂ ਨੇ ਕੁਝ ਕੁ ਜਿਹੜੇ ਕੇਸਿਸ ਨੇ, ਉਹ ਫੜੇ ਨੇ। ਪਹਿਲਾਂ ਤਾਂ ਡਰੰਕ ਐਂਡ ਡਰਾਈਵਿੰਗ ਦੇ ਕੇਸਿਸ ਨੇ, ਜਿਹੜੇ ਗਨਸ ਦੇ ਕੇਸਿਸ ਨੇ, ਡਰੱਗਸ ਦੇ ਕੇਸਿਸ ਨੇ, ਸਬਵੇ ਦੇ ਉੱਪਰ ਬਿਨਾਂ ਟਿਕਟ ਲੈ ਕੇ ਚੜ੍ਹਨ ਦੇ ਕੇਸਿਸ ਨੇ ਤੇ ਨਾਲ ਹੋਮਿਸਾਈਡ ਦੇ ਕੇਸਿਸ ਵੀ ਨੇ। ਮਿਸਟਰ ਡੋਨਲਡ ਟਰੰਪ ਦਾ ਕਹਿਣਾ ਹੈ ਕਿ ਵਾਸ਼ਿੰਗਟਨ DC ਜਿਹੜੀ ਹੈ, ਇਹ ਇੱਕ ਲਾਲੈਸ ਸਿਟੀ ਹੈ, ਉੱਥੇ ਕ੍ਰਾਈਮ ਬਹੁਤ ਜ਼ਿਆਦਾ ਹੈ। ਲੇਕਿਨ ਜੇ ਪੁਲਿਸ ਡਿਪਾਰਟਮੈਂਟ ਨੂੰ ਇਹਦੇ ਬਾਰੇ ਪੁੱਛਿਆ ਗਿਆ ਤਾਂ ਉਹ ਕਹਿੰਦੇ ਜੀ ਲਾਲੈਸ ਸਿਟੀ ਨਹੀਂ ਹੈ, ਇੱਥੇ ਤਾਂ ਕ੍ਰਾਈਮ ਦੀ ਦਰ ਬਹੁਤ ਜ਼ਿਆਦਾ ਘਟ ਗਈ ਹੈ। ਇੱਥੇ ਬਹੁਤ ਸਟੀਪ ਡਿਕਲਾਈਨ ਦੇਖਿਆ ਗਿਆ 2024 ਤੋਂ 2025 ਦੇ ਵਿੱਚ ਔਰ ਜਿਹੜਾ ਕ੍ਰਾਈਮ ਹੈ ਉਹ 26%, ਜਿਹੜੇ ਕ੍ਰਿਮੀਨਲ ਕੇਸਿਸ ਨੇ 26% ਘੱਟ ਨੇ। Abuse, robbery, assault, dangerous weapon, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਘੱਟ ਨੇ। ਪਿਛਲੇ ਸਾਲ ਦੇ ਵਿੱਚ ਇੰਨੇ ਹੀ ਸਮੇਂ ਦੇ ਵਿੱਚ 2124 ਕ੍ਰਾਈਮ ਰਿਪੋਰਟ ਹੋਏ ਸੀ ਤੇ ਇਸ ਸਾਲ ਸੰਨ 2025 ਦੇ ਵਿੱਚ ਇੱਥੇ ਸਿਰਫ 1600 ਕ੍ਰਾਈਮ ਜਿਹੜੇ ਨੇ ਉਹ ਰਿਪੋਰਟ ਹੋਏ ਨੇ। ਔਰ 2024 ਨੂੰ ਵੀ ਦੱਸਿਆ ਇਹ ਗਿਆ, ਕਹਿੰਦੇ ਉਦੋਂ ਵੀ ਕ੍ਰਾਈਮ ਬਹੁਤ ਜ਼ਿਆਦਾ ਨਹੀਂ ਸੀ। ਪਿਛਲੇ 30 ਸਾਲਾਂ ਦੇ ਵਿੱਚ 2024 ਦੇ ਵਿੱਚ ਵੀ ਲੋਐਸਟ ਕ੍ਰਾਈਮ ਸੀ ਔਰ ਹੁਣ ਇਸ ਸਾਲ ਉਹਦੇ ਨਾਲੋਂ ਵੀ ਕ੍ਰਾਈਮ ਘਟ ਗਿਆ। ਸੋ ਮਿਸਟਰ ਡੋਨਲਡ ਟਰੰਪ ਹੁਣ ਵਾਸ਼ਿੰਗਟਨ DC ਦੇ ਵਿੱਚ ਇੰਨਾ ਕ੍ਰਾਈਮ ਘਟਣ ਦੇ ਬਾਵਜੂਦ ਵੀ ਉੱਥੇ ਫੌਜ ਤਾਇਨਾਤ ਕਰ ਰਹੇ ਨੇ। ਇਹਦੇ ਪਿੱਛੇ ਰੀਜ਼ਨ ਕੀ ਹੋ ਸਕਦਾ? ਹੋ ਸਕਦਾ ਕਿ ਰੀਜ਼ਨ ਇਹ ਹੋਵੇ ਕਿ ਉਹਨਾਂ ਨੂੰ ਆਪਦੇ ਚੱਲਦੇ ਹੋਏ ਜਿਹੜੇ ਕੇਸਿਸ ਨੇ, ਉਹਨਾਂ ਦੇ ਵਿੱਚੋਂ ਕਿਸੇ ਕੇਸਿਸ ਦਾ ਡਰ ਹੋਵੇ। ਆਉਣ ਵਾਲਾ ਸਮਾਂ ਦੱਸੇਗਾ ਜੀ ਹੋਏਗਾ ਕੀ, ਲੇਕਿਨ ਅੱਜ ਦੀ ਇਹ ਵੱਡੀ ਖਬਰ ਹੈ ਕਿ ਵਾਸ਼ਿੰਗਟਨ DC national capital, America ਦਾ ਜਿਹੜੀ ਰਾਜਧਾਨੀ ਹੈ, ਉੱਥੇ ਫੌਜ ਤਾਇਨਾਤ ਕਰ ਦਿੱਤੀ ਗਈ ਹੈ।